ਲਓ ਜੀ, ਹੋ ਗਏ ਫਾਲੇ ਤਿਆਰ।
ਲੋਟ ਆਏ ਤਾਂ।
ਧੰਨਵਾਦ ਚਾਚਾ ਜੀ ਦਾ। ਇਹਦਾ ਚਾਚਾ ਜੀ ਪਹੁੰਚ ਗਿਆ ਦੇਖਣ।
ਸਤਿ ਸ਼੍ਰੀ ਅਕਾਲ ਜੀ।
ਹੋ ਚਾਚਾ ਵਧੀਆ?
ਵਧੀਆ ਵਧੀਆ।
ਤੇਰੀ ਰੀਸ ਨੂੰ ਬਣਾਏ ਐ।
ਲਾੜੀ ਰੀਸ ਨੂੰ ਫੜ ਕੇ ਤੇ ਮਾੜੇ ਆ ਸਾਲੇ, ਕਿੱਲਾ ਦੇ ਕਿੱਲੇ ਸੀ ਜੜਾਂ ਦੇ ਪੱਟ ਕੇ ਸੁੱਟ ਤੇ।
ਇਹ ਤਾਂ ਹੈ।
ਹੈ ਬਈ।
ਕੱਲ ਬੋਲਾ ਕਹਿੰਦਾ ਅਸੀਂ ਲੈ ਕੇ ਸਾਰੀਆਂ ਜੜਾਂ ਪੜਦੀਆਂ, ਮੈਂ ਤੁਸੀਂ ਮਚੋਦੇ ਨੇ ਭੈਣ ਚੋ ਇੱਕ ਨੇ।
ਆਹ ਆ
ਬੋਲਾ ਆਪੇ ਦੱਸ ਕੇ ਗਿਆ,
ਆ ਬੋੜਾ ਹੁਣ ਸਵੇਰੇ ਦੱਸ ਕੇ ਗਿਆ।
ਹਾਂ।
ਕਹਿੰਦਾ ਜੜਾਂ ਪੱਟੀਆਂ ਨੇ, ਕਹਿੰਦਾ ਕੁਛ ਨਹੀਂ ਹੁੰਦਾ ਸਾਲੇ।
ਲਓ ਜੀ, ਆਹ ਨੰਬਰ ਹੈ ਚਾਚੇ ਉਹਨਾਂ ਦਾ,
ਮੈਂ ਕਿਹਾ ਬਸ ਠੀਕ ਹੈ, ਤੋੜ ਦੋ।
ਅੱਛਾ, ਇਹ ਬਾਅਦ ਚ ਪਤਾ ਲੱਗਿਆ।
ਜੇ ਕਿਸੇ ਨੇ ਸੰਪਰਕ ਕਰਨਾ ਹੋਵੇ। ਲਓ ਜੀ, ਫਾਲੇ ਫੋਲੇ ਕਸ ਹੋ ਗਏ।
ਮੈਂ ਕਿਹਾ ਇਹ ਆ ਜੜਾ ਕੱਢ ਕੇ, ਕਹਿੰਦਾ ਇਹ ਦੱਸਦਾ ਤਾ।
ਕਹਿੰਦੇ ਮੋਟੇ ਜੜਾ ਕੱਢਦੇ, ਮੈਂ ਠੀਕ ਆ।
ਨਾਲੇ ਡਾਕਟਰ, ਉਹ ਵੀ ਡਾਕਰ ਚ, ਉਹ ਵੀ ਡਾਕਰ ਚ ਰੇਤੇ ਹੋਰ ਗੱਲ ਹੈ।
ਪਿੱਛੇ ਸਟicker ਜੇ
ਉਹ ਨਹੀਂ, ਪਰ ਕਈ ਵਾਰੀ ਅਲਾਈਨਮੈਂਟ ਵਿਗੜ ਗਈ ਨਾ ਤਾਂ ਭੈਣ ਚੋ ਪਲਾਉਂ ਤੋੜ ਦਿੰਦੇ ਜੜਾਂ ਦਾ।
10 ਮਿੰਟ ਪਹਿਲਾਂ ਹੁਣੇ ਕਹਿ ਕੇ ਗਿਆ।
ਹੁਣੇ ਗਿਆ ਸਾਨੂੰ ਤਾਂ ਅਸੀਂ ਜੜਾਂ ਉਹਦੇ ਨਾਲ ਕੱਢੀਆਂ।
ਹੁਣੇ ਆ ਕੇ ਗਿਆ ਹਜੇ।
ਨਾ ਫਾਲੇ ਤਗੜੇ ਆ ਬਾਈ।
ਕਹਿੰਦਾ ਲੱਗਿਆ। ਮੈਂ ਕਿਹਾ ਹਾਂ, ਇਹਨੂੰ ਬਾਅਦ ਚ ਪਤਾ ਲੱਗਿਆ। ਮੈਂ ਕਿਹਾ ਜੇ ਪਹਿਲਾਂ ਪਤਾ ਲੱਗਦਾ ਤਾਂ ਭਾਗੀ ਲਾਉਣੇ ਤੂੰ ਹੁੰਦੇ।
ਕਿੰਨਾ ਵਜਨ ਹੋ ਜੂਗਾ ਸਰਪੰਚ ਇਹਨਾਂ ਜੇ ਹੁਣ ਟੱਕਰ ਵਾਲੇ
ਤਾਂ ਚੱਕ ਕੇ ਚੱਕ ਕੇ।
ਜੀ, ਮੂਹਰੇ ਲੱਗਦੇ ਸਟicker ਲਾਉਣ ਨੂੰ।
ਲੈ ਬਾਈ, ਤੂੰ ਮੈਨੂੰ ਸਿੱਕੇ ਸਿੱਕੇ ਲਾ ਦੇਣਾ।
ਸਟਿੱਕਰ ਸਟਿੱਕਰ ਲਵਾ ਦੇਣਾ, ਸਟਿੱਕਰ ਸਟਿੱਕਰ ਲਵਾ ਦੇਣਾ।
ਆ ਇੱਕ ਵਾਰ ਤਾਂ ਲਾਉਣੇ ਚਾਹੀਦੇ, ਬਾਅਦ ਚ ਉਤਰੇ ਜਾਣਾ।
ਉੱਤਰ ਤਾਂ ਕੋਈ ਨਹੀਂ ਹੈਗਾ, ਸਟਿੱਕਰ ਦੂਏ ਹੀ ਹੈ ਵੀ।
ਇਹ ਥੋੜਾ ਉਧਰ ਨੇ
ਇਹ ਨਹੀਂ ਉਤਰਦੇ
ਤੇ 35 ਵਾਲਾ ਸਟਿੱਕਰ ਇਹ ਵੀ।
ਕੱਪੜਾ ਫੇਰ।
ਖੇਤੇ ਗਿੱਲੇ ਹੋ ਗਏ ਸਾਰੇ, ਹੁਣ ਨਹੀਂ ਚਲਾ ਕੇ ਦੇਖ ਲੈਣੇ ਦੇ ਅੱਜ।
ਲੈ ਨਦੀ 'ਚ
ਨਦੀ 'ਚ।
ਅੱਜ ਖੇਤ ਕੇ ਲਿਓ, ਮੈਂ ਨਦੀ ਚੱਲਦੇ।
ਹਾਂ, ਤੇਰੇ ਸੁੱਕੀ ਹੋਆ।
ਪਹਿਲਾਂ ਖੇਤ ਖਾਲੀ ਪਿਆ ਤਾਂ ਇੱਥੇ ਸਲਾਹ ਦੀ ਵੇਥੀ ਲਾ ਕੇ ਚਲਾ ਕੇ ਦੇਖੂਗੇ।
ਉਰੇ ਵੀ ਕੱਦੂ ਕਰਤਾ।
ਆਹ ਮੀਂਹ ਬਹੁਤ ਪਿਆ।
ਤਾਂ ਫਰਮਾ ਹੀ ਕਟਾ ਕੇ ਲਿਆਉਣਾ ਇੱਕ ਪੱਕਾ ਹੀ।
ਹਾਂ ਹਾਂ।
ਲੋਹੇ ਦਾ, ਉਹਦੇ ਨਾਲ ਮਾਰੇ ਕਰਾ ਦਾਂਗੇ।
ਹਰ ਵਾਲਾ ਤਾਂ ਵਧੀਆ ਹੈ।
ਮਹਿੰਗੇ ਪੈਂਦੇ ਆ। ਫਰਮਾ ਠੀਕ ਆ ਬਾਈ।
ਉਹ ਰੰਗ ਕਰਨੇ ਵਾਲੇ ਜਾਜਿਆਂ ਡੋਲੇ ਕਰਦੇ ਉਹ ਚੱਕਰ ਦੀ ਲਾ।
ਉਹ ਤਾਂ ਲਿਖਾਈ ਲਖੂਈ ਤੇ ਮਾਰੇ।
ਲੈ ਚਾਦਰੇ ਡਾਕੂ ਡਾਕੂ ਕਰੀ ਜਾਂਦੀ ਆ।
ਜਾਣਾ ਵੀ ਜ਼ਰੂਰੀ ਨਦੀ ਚਾਹੇ ਮੁੱਲਾਂ ਪਰ ਜਾਣਾ।
ਲਓ ਜੀ, ਫਾਲੇ ਤਿਆਰ ਹੋ ਗਏ। ਇੱਧਰ ਸਕੰਜੇ ਦਾ ਨੀਂਹ ਪੱਥਰ ਧਰਤਾ ਚਾਚੇ ਨੇ। ਅਜੇ ਥੱਲਾ ਬਣ ਗਿਆ ਸਕੰਜੇ ਦਾ।
ਹਾਂ, ਜਾਲ ਬੁਣ ਕੇ ਲਾਉਂਦੇ ਸੀ, ਜਾਲ
ਇਹ ਜਾਣਾ ਮੁੱਲਾਂਪੁਰ ਨੂੰ।
ਅੱਛਾ ਜੀ,
ਬੁਣ ਕੇ।
ਦੇਖ ਲੈ ਥੱਲਾ ਹੁਣ ਕਿਹੋ ਜਿਹਾ।
ਮੁੱਲਾ ਝੰਜੇੜੀ ਝੰਜੇੜੀ।
ਬੜੀ ਤਕੜੀਆਂ ਸਪੋਰਟਾਂ।
ਹੁਣ
ਇਹਦੇ ਉੱਪਰ ਹੁਣ ਬਾੜ ਬਣੂਗੀ।
ਹੈ ਬਾਈ, ਹੁਣ ਥੱਲਾ ਹੈ ਅਜੇ 40 ਟੋਟੇ ਜ਼ਰੂਰੀ ਲੱਗਦੇ, ਟਰੈਕਟਰ ਦੀ ਲਿਫਟ ਵਜਾਣੀ ਚਾਹੀਦੀ ਆ ਬਸ।
ਹਾਂ, ਇਹ ਤਾਂ ਹੈ। ਵੀ ਸਕੰਜਾ ਨਹੀਂ ਵਲ ਖਾਊਗਾ।
ਨਹੀਂ ਵੀ ਹਾਂ ਹਾਂ ਬਸ ਹਾਂ, ਠੀਕ ਹੈ ਗੱਲ।
ਬਾਕੀ ਬੰਦੇ ਦਿਲ ਚਾਹੀਦਾ ਲੱਦਣੇ ਦਾ ਹੈ। ਬਾਕੀ ਬੰਦੇ ਜਿਗਰਾ ਚਾਹੀਦਾ ਲੱਦਣੇ ਦਾ। ਉਹੀ ਗੱਲ ਆ।
ਲਿਆਓ ਜੀ, ਪਾਈਏ।
ਚਲੋ ਜਾਓ ਫਿਰ, ਜਾਓ, ਪਾਓ ਪਾ
ਲਿਆ ਲੈਟਰ ਬੈਗ ਆ ਮੋਟਰਸਾਈਕਲ ਚਾਚੇ ਪਿੱਛੇ ਮਾੜਾ ਜਾ
ਪਾਓ ਪਾਓ।
ਜੀ। ਗੱਲ ਲੈ ਕੇ ਆਵਾਂ।
ਬਰਫੀ ਬੁਰਫੀ ਫੜ ਲਿਆ ਕੋ।
ਜਮਾ ਜ਼ੀਰੋ।
ਲਓ ਜੀ, ਅਸੀਂ ਫਿਰ ਵੀ ਪਹੁੰਚ ਗਏ ਜੀ।
ਚਾਹੀਦੀ ਆ ਮਾੜੀ ਜਿਹੀ।
ਥੋੜੇ ਜਿਹਾ ਹੋ ਲਿਆ ਉਹ।
ਹਾਂ, ਬੰਨੇ ਚਾਹੀਦੀਆਂ ਥੋੜੇ ਰੂੜਾ ਵੀਟਰ ਵੀ ਔਖੇ ਪਈ ਨੇ, ਇਹਨਾਂ ਵੀ ਔਖੇ ਪਈ।
ਬਸ ਬਸ ਲਓ
ਜੇ ਮਿੱਟੀ ਲੱਗੀ
ਲਓ ਭਾਈ,
ਲਓ ਜੀ।
ਮਾੜੀ ਤਾਂ ਵੀ ਲਈ ਆ ਦੇਖ ਲਓ।
ਮੱਥਾ ਮੁੱਥਾ ਟੇਕਣਾ, ਬਰਫੀ ਲਾਉਣਾ ਤਾਂ ਹੁਣ।
ਹਾਂ ਹਾਂ, ਲਿਆਉਣਾ ਮੈਂ। ਅਜੇ ਕਹਾਂ ਕਰਕੇ ਰੋਕ ਲੈ।
ਲਾਲ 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 ਮਿਲ ਗਏ।
ਨਾ ਨਾ, ਰੰਗ ਵਧੀਆ ਗੱਲ ਮਿਲ ਗਿਆ ਨਾ।
ਅਰਸ਼ ਵੀ ਠੀਕ ਆ, ਉਹ ਵੀ ਪੰਨਾ, ਉਹ ਵੀ ਠੀਕ ਆ।
ਰੰਗ ਬਹੁਤ ਸੋਹਣਾ ਤੇਰਾ
ਹੈ ਵੀ।
ਨਹੀਂ, ਆ ਵੀ ਠੀਕ ਆ, ਅੱਜ ਕੱਲ੍ਹ ਠੀਕ ਆ ਅਰਸ਼ ਵੀ।
ਤੇਰਾ ਇਹਦਾ ਬੋਲਾ ਜੜਾ ਪੱਟੀ ਜਾਂਦੇ ਆ।
ਗੋਲਾ ਬਾਬਾ ਕਹਿੰਦਾ ਸਾਰੇ ਜੜਾ ਉਹਨਾਂ ਦਾ।
ਮੈਂ ਜੜਾ ਜਾਰੀ ਉਹਦਾ ਪੱਟੀ।
ਲਓ ਜੀ, ਰੰਗ ਦਾ ਇਹਨ ਗਲੇ ਮਿਲ ਗਿਆ।
ਉਹੀ ਖਾਲਿਆਂ ਨੂੰ ਬਹੁਤ ਵਧੀਆ ਰਿੰਗਾ ਹੋ ਗਿਆ।
ਲਓ ਜੀ, ਫਾਲੇ ਘਰ ਲੈ ਜਾਂਦੇ ਤੇ ਫਿਰ ਇਹਨਾਂ ਦਾ ਵਜਨ ਕਰਾ ਕੇ ਲਿਆਉਂਦੇ ਆ ਹੁਣ। ਦੇਖਦੇ ਹਾਂ ਕਿੰਨਾ ਕੁ weight ਹੁੰਦਾ ਏ। ਬੜੇ ਕੰਡੇ ਪਰ ਕਰਾ ਕੇ ਲਿਆਉਣਾ ਜਾ ਕੇ। ਚਲੋ ਦਿਖਾਉਂਦੇ ਜੀ ਫਿਰ weight ਕਿੰਨਾ ਹੋਊਗਾ। ਲਓ ਜੀ, ਚੱਲਦੇ ਰੇਟ ਲੱਗੇ ਕੰਡੇ ਪਰ, ਦੇਖਦੇ ਹਾਂ ਜਾ ਕੇ। ਲਓ ਜੀ, ਖੋਲਤੇ ਫਾਲੇ ਕੰਡੇ ਪਰ, ਦੇਖਦੇ ਜੀ ਕਿੰਨਾ ਵਜਨ ਹੁੰਦਾ ਹੁਣ। ਕਿੰਨਾ ਹੋਈ? 3.20,
27 ਨੰਬਰ।
3 ਕੁਇੰਟਲ 20 ਕਿਲੋ ਦੇ ਹੋਏ ਜੀ।
3 ਕੁਆਂਟਲ 20 ਕਿਲੋ ਮੈਂ ਬੋਲਣਾ।
ਹਾਂਜੀ ਹਾਂ। ਲਓ ਜੀ, ਖੋਲਤੇ, ਇਹ 3 ਕੁਇੰਟਲ 20 ਕਿਲੋ ਦੇ ਹੋਏ ਜੀ weight ਇਹਨਾਂ ਦਾ। ਚਲੋ ਪੌਣੇ ਟਰੈਕਟਰ ਫਿਰ ਚੱਲਦੇ ਹਾਂ ਕਰਨਾ। ਲਓ ਜੀ, ਕਰਵਾ ਲਿਆ ਜੀ ਵਜਨ। ਉਹ ਕੰਡੇ ਪਰ ਕਰਵਾਇਆ ਤਾਂ ਪੂਰੇ 3 ਕੁਇੰਟਲ 20 ਕਿਲੋ ਦੇ ਹੋਏ ਜੀ। ਮਾਸੜ ਨੂੰ ਕਰਿਆ ਬਾਈ ਮਕਰਾਬੀ ਜਿਹਨੇ ਤੰਗ, ਜਿਹਨੂੰ ਜਲ ਕੁੱਕੜੀ ਜੀ ਕਹਿੰਦੇ ਆ। ਹਾਂ, ਹਟੀ ਨਹੀਂ ਹਲੇ, ਅਜੇ ਹਟੀ ਨਹੀਂ।
ਹੂੰ ਹਟੂਗੀ।
ਹਾਂ, ਵੜਦੀ ਹਲੇ ਵੀ।
ਡਰਾਉਣੀ ਪੈਂਦੀ ਆ।
ਅੱਛਾ, ਉਰੇ ਦੇ ਖੜਕਾ ਸੁਣ ਜਾਂਦਾ ਉਹਨੂੰ।
ਹੁੰਦਾ
ਹਾਂ ਹਾਂ ਓਏ, ਨਹੀਂ ਕੋਈ ਨਹੀਂ ਉੜੀ ਹੈਗੀ।
ਹੁੰਦਾ ਹੈ ਹੀ ਨਹੀਂ ਹੁਣ ਇੱਥੇ।
ਲਓ ਜੀ, ਉਹ ਆਪਣੇ ਗੰਨੇ ਦੇ ਗੈਲ ਗੈਲ ਮਾਸੜ ਦੀ ਜੀਰੀ ਹੈ, ਜਿੱਥੇ ਉਹ ਡਰਨੇ ਜਿਹੇ ਗੱਡੇ ਵੀ ਨੇ ਥੈਲੇ ਜਿਹੇ ਦੇ ਬਣਾ ਕੇ, ਉੱਥੇ ਧਾਨ ਵੱਢਦੀ ਆ ਬਹੁਤ। ਮਾਸੜ ਨੇ 2-3 ਵਾਰ ਧਾਨ ਲਾ ਵੀ ਲਏ, ਦੋ ਵਾਰ,
ਤਿੰਨ ਵਾਰ ਲਾ ਦੇ ਤਾਂ।
ਤਿੰਨ ਵਾਰ, ਹਾਲੇ ਵੀ ਵੱਢੀ ਜਾਂਦੀ ਹੈ।
ਹੁਣ ਮਾਸੜ ਫਿਰ ਇੱਥੇ ਬੈਠ ਕੇ ਬੰਬ ਚਲਾ ਦਿੰਦਾ ਏ।
ਇੱਥੇ ਤੇ ਫਰਕ ਪੈ ਜਾਂਦਾ ਫਿਰ।
ਹਾਂ ਹਾਂ,
ਜਾਣਾ ਪੈਂਦਾ ਨਹੀਂ, ਡੌਲਾਂ ਕੱਚੀਆਂ ਹਲੇ।
ਇਹ ਤਾਂ ਹੈ।
ਮੈਨੇ ਤੇ ਉਹਨੂੰ ਡਰ ਜਿਹਾ ਪੈ ਜਾਂਦਾ ਵੀ ਹੈਗਾ ਬੰਦਾ ਕੋਲੇ ਆ ਹਲੇ।
ਹੂੰ ਹੂੰ ਠੀਕ ਠੀਕ ਹੈ। ਆ ਉਰੇ ਦੇ ਉਹ ਤੱਕ ਤੁਰ ਕੇ ਜਾਣਾ ਪੈਣਾ ਫਿਰ ਜੇ ਚੜਾਕੀ ਵੀ ਆਉਣੀ ਹੋਈ।
ਉਹ ਡੌਲਾਂ ਕੱਚੀਆਂ ਹਲੇ।
ਹਾਂ।
ਜਾਣੇ ਦੇ ਵੀ ਮੈਂ ਤਾਂ ਕਹਿੰਦਾ ਮੈਂ 20 ਗੇੜੇ ਮਾਰਤੇ ਸਵੇਰ ਦੇ, ਲੱਤਾਂ ਤਾਂ ਦੁਖਣ ਲੱਗੀਆਂ ਪਈਆਂ।
ਅੱਛਾ।
ਹੁਣ ਫਿਰ ਆਹੀ ਕੰਮ ਕਰੀਦਾ।
ਠੀਕ ਆ। ਅੱਜ
ਐਮਰਜੈਂਸੀ ਫਿਰ ਦੂਆ ਕੇ ਛੱਡੀ ਛੁਰਕਣ ਛੱਡੀ ਤੇ ਉਹ ਫਿਰ ਨੇੜੇ ਪਹੁੰਚ ਜਾਂਦੀ ਥੋੜੀ
ਅੱਛਾ, ਅੱਜ ਦਿਖਿਆ ਨਹੀਂ ਸਵੇਰ ਦਾ।
ਵੀ। ਹੁਣ ਉਹ ਰੋਪੜ ਗਿਆ ਪਤਾ, ਪਹਿਲਾਂ ਸਵੇਰ ਦਾ ਦੂਰੀ ਬੈਠਾ ਮੈਂ, ਸਵੇਰ ਦੇ ਇੱਥੇ ਹੀ ਆ, ਫਿਰ ਰੋਪੜ ਲੰਘ ਗਿਆ 11 ਕੁ ਵਜੇ।
ਹਾਂ ਹਾਂ। ਅੱਛਾ।
ਮੈਂ ਤੈਨੂੰ ਪਤਾ ਵੀ ਸ਼ਹਿਰ ਤੇ ਗਿਆ ਮੈਂ 2 ਘੰਟੇ ਲੱਗ।
ਆ ਮੈਨੂੰ ਮਿਲਿਆ ਤੂੰ ਰਸਤੇ 'ਚ ਕਿਤੇ?
ਹਾਂ, ਤੂੰ ਵੀ ਤਾਂ ਜਾਂਦਾ ਚਲਿਆ।
ਆ ਮੈਨੂੰ ਉਹਦਾ ਕੁੜੀ ਦਾ ਫੋਨ ਆ ਗਿਆ, ਕਹਿੰਦੀ ਡੈਡੀ ਬੱਸ 1 ਵਜੇ ਪਤਾ, ਕਹਿੰਦੀ ਬੱਸ 2:30 ਵਜੇ ਕਹਿੰਦੀ ਆਊਗੀ।
ਹੂੰ। ਅੱਛਾ।
ਕਹਿੰਦੀ ਮੈਂ ਇੱਥੇ ਵੀ ਕਾਲਜ ਤੇ ਆ ਗਈ ਵੀ ਮੈਨੂੰ ਲੈ ਜਾ ਕੇ ਅੱਜ ਕੋਈ।
ਉਹ ਗਰਮੀਆਂ 'ਚ ਕੁਛ ਫਾਇਦਾ ਨਹੀਂ ਯਾਰ, ਸ਼ਹਿਰ ਸ਼ੂਰ ਦਾ ਬੱਸ ਹੋ ਜਾਂਦੀ ਹੈ।
ਹਾਂ ਹਾਂ।
ਹਾਂਜੀ, ਇੱਥੇ ਮਾਲ 'ਚ ਵੜ ਕੇ ਵਿਸ਼ਾਲ ਵਾਲਿਆਂ ਜਾ ਕੇ ਉੱਥੇ ਪੈਰ ਵੀ ਸੁੰਨ ਕਰਤੇ, ਇੰਨਾ ਏਸੀ ਲਾਇਆ ਉਹਨੂੰ, ਬਹੁਤ ਠੰਡਾ।
ਅੱਛਾ। ਹਾਂ, ਠੰਡਾ ਅੰਦਰ। ਹਾਂ ਹਾਂ
ਚੱਲ ਚੀਜ਼ ਵੀ ਵਧੀਆ ਉੱਥੇ ਹੀ ਹੈ, 20-50 ਦਾ ਕਿਆ ਫਰਕ ਹੈ, ਹੋਰ ਚੀਜ਼ਾਂ ਚੱਲ ਸਸਤੀਆਂ, ਇੱਕ ਅੱਧੀ ਮਹਿੰਗੀ ਲੱਗ ਗਈ, ਉੱਥੇ ਨਿਬੇੜ ਦੇਣਾ ਚਾਹੀਦਾ ਪਤਾ ਨਹੀਂ।
ਹਾਂ ਹਾਂ। ਨਾਲੇ ਹੋਰ ਹੈ ਫਿਰ ਵੀ ਚੱਲ ਚੀਜ਼ ਮਿਲ ਵੀ ਹਰੇਕ ਜਾਂਦੀ ਹੈ।
ਹਰੇਕ ਚੀਜ਼ ਉੱਥੇ ਮਿਲਦੀ ਜਦ ਮੈਂ ਥੋੜ੍ਹੀ ਚੀਜ਼ ਵਾਸਤੇ ਗਾਹਾਂ ਲੰਘ ਗਏ ਬਾਬੇ, ਤੈਨੂੰ ਪਤਾ ਗਾਹਾਂ ਦਾ ਇੰਨਾ ਕੰਮ, ਗੱਡੀ ਨਹੀਂ ਵੜਦੀ, ਗੱਡੀ ਖੇਤੇ ਖੜੀ ਹੈ।
ਹਾਂ ਹਾਂ। ਅੱਛਾ। ਬਾਜ਼ਾਰ 'ਚ ਇੱਕ ਤਾਂ ਗੱਡੀ ਨਹੀਂ ਵੜਦੀ। ਹਾਂ
ਇੱਕ ਬੰਦਾ ਬਾਜ਼ਾਰ 'ਚੋਂ ਊਂ ਥੱਕ ਜਾਂਦਾ ਘੁੰਮਦਾ ਫਿਰਦਾ, ਗਰਮੀ ਨਾਸ ਮਾਰਿਆ ਹੁੰਦਾ, ਆਉਂਦੇ ਨੂੰ ਗੱਡੀ ਅੱਗ ਵਰਗੀ ਹੋਈ ਹੁੰਦੀ ਹੈ।
ਹਾਂ, ਇਹ ਤਾਂ ਹੈਗਾ ਹੀ ਹੈ। ਅੱਛਾ, ਮੋਟਰਸਾਈਕਲ ਚੱਲ ਬਾਜ਼ਾਰ 'ਚ ਘੁੰਮੀ ਜਾਂਦਾ ਏ।
ਗੱਡੀ ਨੀ ਠੰਡੀ। ਹੂੰ, ਮੋਟਰਸਾਈਕਲ ਘੁੰਮੀ ਜਾਂਦਾ, ਉੱਪਰ ਹਵਾ ਵੀ ਲੱਗਦੀ ਰਹਿੰਦੀ ਹੈ।
ਹਾਂ ਹਾਂ। ਲੱਗਦੀ ਹੈ।
ਵੇਖਣਾ 1:30 1:45 ਹੋ ਗਏ ਜਾਂ ਘਰ ਆਏ।
ਹਾਂ ਹਾਂ।
ਮੈਂ ਘਰ ਆ ਕੇ ਪੈ ਕੇ ਰੋਟੀ ਖਾਣੀ ਤੇ ਇੰਨੇ ਨੂੰ ਅੱਖ ਜੀ ਲੱਗ ਗਈ।
ਅੱਛਾ।
ਮੈਂ ਠਾਲ ਕੇ ਰੋਟੀ ਖਾਈ ਹੈ, ਰੋਟੀ ਜਾਂ ਖਾ ਲਈ, ਫਿਰ ਇੱਧਰ ਮਗਰਾਬੀਆਂ ਯਾਦ ਆ ਗਈਆਂ, ਚੱਕ ਕੇ ਮੋਟਰਸਾਈਕਲ ਉਰੇ ਆ ਗਿਆ।
ਹਾਂ ਹਾਂ। ਕੁੜੀ ਦਾ ਵੀ ਮੈਨੂੰ ਕਹਿੰਦੀ ਵੀ, ਕਹਿੰਦੀ ਡੈਡੀ ਬੱਸ ਕਹਿੰਦੀ 2:30 ਵਜੇ ਕਹਿੰਦੇ ਵੀ ਲੈ ਜਾ ਕੇ ਮੈਨੂੰ। ਜਦ ਮੈਂ ਗਿਆ ਉਹ ਬੱਸ ਉਹ ਕਾਲਜ ਬੰਦ ਨਿਕਲੀ ਹੋਣੀ ਹੈ, ਬੱਸ ਮੂਹਰੇ ਤੇ ਲੰਘ ਗਈ।
ਹਾਂ,
ਉਹ ਮੈਨੂੰ ਇੱਥੇ ਮਿਲੀ ਹੈ ਬੁੱਢੇਪੁਰੇ ਪੁਲ ਉੱਪਰ।
ਬਸ ਬਸ ਬਸ।
ਚੱਲ ਮੈਂ ਕਿਹਾ ਚਲ ਮੋਟਰਸਾਈਕਲ ਆਏ ਵੀ ਚੱਲ 10 ਮਿੰਟ ਲੱਗਦੇ ਆ।
ਹੂੰ।
ਫਿਰ ਮੈਂ ਹੋਰ ਕਹਿ ਦਿੰਦਾ ਉਹਨੂੰ ਵੀ ਤੂੰ ਬੇਲਾ ਚੌਂਕ ਤੱਕ ਤੁਰ ਕੇ ਆ ਜਾ।
ਠੀਕ ਹੈ।
ਜਾਨੂੰ ਉਰੇ ਤੇ ਬੰਦਾ ਬੇਲਾ ਚੌਂਕ ਪਹੁੰਚਦਾ, ਜਾਨੂੰ ਤੁਰ ਕੇ ਇੱਧਰ ਨੂੰ ਆ ਜਾਂਦੀ ਹੈ।
ਠੀਕ ਹੈ।
ਚੱਲ ਉਹਨਾਂ ਨੇੜੇ 'ਚ ਹੋ ਜਾਂਦਾ ਫਿਰ।
ਆਹੋ, ਉਹਨਾਂ ਬਾਅਦ ਨਿਬੜਦੀ ਉਹ ਹੈ।
ਇੱਕ ਪਰੇ ਉਹ ਹਾਲੀ ਬਾਜ਼ਾਰ 'ਚੋਂ ਨਿਕਲਣਾ ਵੀ ਔਖਾ ਪਰੇ ਨੂੰ।
ਹੂੰ। ਅੱਛਾ, ਦੁਪਹਿਰੇ ਨੂੰ ਨਹੀਂ ਹੈਗਾ, ਹੁਣ ਦੁਪਹਿਰੇ ਨੂੰ ਭੀੜ ਬਹੁਤ ਘੱਟ ਹੋਈ ਹੈ, ਫਰਕ ਹੁੰਦਾ ਬਹੁਤ।
ਹਾਂ, ਇਹ ਤਾਂ ਹੈ।
ਨਹੀਂ ਤਾਂ ਗੱਡੀਆਂ ਨੇ ਸਾਂਝ ਸਵੇਰ ਖੜਾਉਣ ਨੂੰ ਜਗ੍ਹਾ ਮਿਲਦੀ ਉੱਥੇ, ਹੁਣ ਜਗ੍ਹਾ ਵਿਹਲੀ ਪਈ ਹੈ, ਦੁਪਹਿਰੇ ਨੂੰ ਬਹੁਤ ਭੀੜ ਘੱਟ ਹੁੰਦੀ ਹੈ।
ਹੂੰ ਹੂੰ। ਅੱਛਾ, ਕੱਲ੍ਹ ਦੇਖ ਲੈ ਕਿੰਨਾ ਵਧੀਆ ਮੌਸਮ ਤਾਂ, ਅੱਜ ਵੱਟ ਫੇਰ ਹੈ।
ਅੱਜ ਵੱਟ ਹੈ, ਕੱਲ੍ਹ ਹਵਾ ਬਹੁਤ ਕਮੀ ਜਾ, ਹਵਾ ਤਾਂ ਚੱਲਦੀ ਅੱਜ ਵੀ, ਪਰ ਉਹੋ ਜਿਹੀ ਲੱਗਦੀ ਨਹੀਂ ਹਵਾ।
ਹਾਂ, ਉਹੀ ਜੀ ਨਹੀਂ।
ਅੱਜ ਦੇਖ ਮੈਂ ਇਹਨੂੰ ਪਹਿਲਾਂ ਕਿਹਾ, ਮੈਂ ਉਹ ਬੂਟੇ ਕਿੰਨੇ ਹਿੱਲੇ, ਉਰੇ ਹਵਾ ਲੱਗਦੀ ਨਹੀਂ ਹੈਗਾ।
ਹਾਂ।
ਇਹਨਾਂ ਨੂੰ ਮਲਕੀਤ ਸਿੰਘ ਹੈਗਾ, ਮਲਕੀਤ ਸਿੰਘ ਕਹਿੰਦਾ ਉੱਥੇ ਕਹਿੰਦਾ ਖੜਾ ਦਾ ਮੋਟਰ ਪਰ, ਕਹਿੰਦਾ ਉੱਥੇ ਹਵਾ ਬੂਟੇ ਦੇ ਬਸਰੀ ਚੱਲੇ, ਕਹਿੰਦਾ ਮੈਨੂੰ ਲੱਗੇ ਨਾ, ਮੈਂ ਉਰੇ ਵੀ ਆਈ ਕੁਛ ਹੋਇਆ ਵਾ।
ਅੱਛਾ, ਉਹ ਵਾਹ ਉੱਚੀ ਹੈ ਨਾ ਫਿਰ ਬੂਟੇ ਤੇ ਹੁਣ।
ਹਵਾ ਉੱਚੀ ਚੱਲਦੀ ਫਿਰ। ਵੀ ਅੱਜ ਵੱਟ ਹੋਇਆ ਵਾ, ਚੱਲ ਟਾਈਮ ਥੋੜਾ।
ਅੱਛਾ, ਸਵੇਰੋਂ ਪੂਰੀ ਮੈਂ ਮੀਂਹ ਦੀ।
ਹੂੰ।
ਮੀਂਹ ਦਾ ਰਾਤ ਚੱਲ ਪਿਆ ਤਾਂ 1:30 ਵਜੇ ਕਿੰਨੀਆਂ ਗਿਰਦੀਆਂ ਹੁੰਦੀਆਂ।
ਸਵੇਰੋਂ ਵੀ ਗਿਰੀਆਂ ਬਣੀਆਂ ਇਹ ਤਾਂ।
ਮਾੜੇ ਗਈਆਂ ਹੁਣ ਸਵੇਰੋਂ ਵੀ।
ਹਾਂ।
ਹੁਣ ਤਾਂ ਲੋੜ ਵੀ ਨਹੀਂ ਹੈਗੀ ਸਾਨੂੰ ਮੀਂਹ ਦੀ ਹਲੇ ਹਲੇ 5-4 ਦਿਨ ਕੱਢ ਦੇਵੇ, ਠੀਕ ਹੀ ਆ ਸਾਡੇ ਦਾ।
ਹੁਣ ਤਾਂ ਲੋੜ ਵੀ ਨਹੀਂ ਹੈਗੀ ਵੈਸੇ। ਉਹਦਾ ਮੌਸਮ ਹੀ ਠੰਡਾ ਹੋ ਜਾਵੇ ਨਾ, ਬਸ ਇਹੀ ਬਹੁਤ ਹੈ।
ਹਾਂ, ਵੀ ਜਿੱਧਰ ਨਹੀਂ ਪਿਆ ਉੱਧਰ ਪਾ ਦੇਵੇ ਹਲੇ।
ਹਾਂ।
ਕਈ ਪਾਸੇ ਪਿਆ ਨਹੀਂ ਹੈਗਾ।
ਨਹੀਂ ਪਿਆ।
ਆਹ ਰਾਜਪੁਰੇ ਕਿੰਨੇ ਨੂੰ ਆ ਖੈੜ ਤੇ ਨਾ ਉੱਪਰ ਨੂੰ ਪਰਾਂ ਨੂੰ ਪਿਆ ਹੀ ਨਹੀਂ ਹੈਗਾ ਕਹਿੰਦੇ ਹਲੇ।
ਹੂੰ ਹੂੰ।
ਮੈਨੂੰ ਬਾਈ ਦਾ ਫੋਨ ਵੀ ਆਇਆ ਤਾਂ ਕਹਿੰਦਾ ਐਂ ਕਰ ਗੱਲ ਹੈ।
ਲਾਈਟ ਅੱਜ ਆਈ ਨਹੀਂ ਹੈਗੀ।
ਲਾਈਟ ਦਾ ਮੈਂ ਕਹਿੰਦਾ ਟਾਈਮ ਬਦਲਦਾ ਨਾ, ਰਾਤ ਨੂੰ 9:30 ਵਜੇ, ਸਵੇਰੇ 5:30 ਭੱਜੀ ਹੈ।
ਅੱਛਾ। ਹਾਂ, ਕੱਲ੍ਹ ਉਰੇ ਆਪਣੇ ਨਾ ਲੋੜ ਤੀ ਲਾਈਟ ਦੀ।
ਹਾਂ।
ਉਰੇ ਬੈਠੇ ਡਿੱਕੀ ਗਏ ਵੀ ਹੁਣ ਆਈ, ਹੁਣ ਆਈ। ਉਹ ਬੱਲਬ ਦੀ ਸਾਡੇ ਵਾਲੇ ਦੀ ਤਾਰ ਹਿੱਲੀ ਵੀ ਦੀ, ਬੱਲਬ ਕਿ ਨਹੀਂ ਦੇਖੀ ਗਏ। ਉਹ ਤਾਂ ਮੇਰੇ ਉਰੇ ਬੈਠੇ ਬੈਠੇ 2:30 ਵਜੇ ਨਿਗਾਹ ਪੈ ਗਈ ਉਹ ਗੁਰਮੁਖ ਵਾਲੀ ਮੋਟਰ ਦੀ।
ਅੱਛਾ। ਹਾਂ।
ਮੈਂ ਕਿਹਾ ਪਾਣੀ ਕਰਦਾ ਵੀ ਮੋਟਰ ਚੱਲਦੀ ਹੈ। ਫਿਰ ਮੈਂ ਦੱਸਿਆ ਅਮਨੇ ਨੂੰ, ਚਲਾ ਕੇ ਦੇਖੀ, ਮੋਟਰ ਚੱਲੇ।
ਬਸ
ਫਿਰ ਮੈਂ ਮਤਲਬ ਕਿ ਸੀ ਆਪਣੀ ਵਾਲੀ ਮੋਟਰ 'ਤੇ ਚਾਚਾ ਤੇ ਉੱਥੇ ਜਾ ਕੇ ਉਹਦੀ ਤਾਰ ਹਿਲਾ ਕੇ ਦੇਖੀ, ਉਹ ਤਾਰ ਹਿੱਲੀ ਵੀ ਤੀ, ਉਹ ਬੱਲਬ ਬਲ ਪਿਆ ਜਦੇ।
ਵਾਹ ਵਾਹ, ਉਹੀ ਆ ਹੁਣ ਆਹ ਬੱਲਬ ਨੂੰ ਦੇਖੀ ਜਾਣਾ ਵੀ ਕਦ ਬਲਦਾ।
ਹਾਂ।
ਵੀ ਹੋਰ ਵੀ ਪਿੰਡ ਦੇ ਜਿਹਨੇ ਨਿਕਲਣਾ ਮੋਟਰ ਚਲਾਉਣ ਜਾਣਾ, ਅਗਲਾ ਬੱਲਬ ਦੇਖ ਕੇ ਜਾਂਦਾ ਵੀ ਇਹ ਬੱਲਬ ਬਲਦਾ ਜਾਣਾ, ਨਹੀਂ ਤਾਂ ਜਾਣਾ ਹੀ ਨਹੀਂ ਹੈਗਾ।
ਹਾਂ ਹਾਂ। ਇਹ ਤਾਂ ਹੈ।
ਖਬਰੇ ਕਿੰਨੇ ਕੁ ਦੇਖ ਦੇਖ ਮੁੜੇ ਹੋਣੇ ਆ।
ਹੂੰ ਹੂੰ, ਬਹੁਤ।
ਹਾਂ, ਅਸੀਂ ਇੱਥੇ ਬੱਲਬ ਲਾਇਆ ਵਾ ਮੋਟਰ ਉਰੇ, ਜਿੱਥੇ ਸਰਬਜੀਤ ਨਾਲ ਸੂਏ ਪਰ ਮੋਟਰ ਛੱਡਣੀ ਸੀ, ਉੱਥੇ ਮੋਟਰ ਨਹੀਂ ਚੱਲੀ।
ਹਾਂ। ਅੱਛਾ।
ਹੋਰ ਰਾਤ ਨੂੰ ਬੱਲਬ ਖੋਲ ਲੈ ਗਏ।
ਹਾਂ।
ਵੀ ਇੱਕ ਤਾਂ ਬੱਲਬ ਇਹੀ ਚੈੱਕ ਕਰਦਾ, ਇਹ ਦੂਆ ਕੰਚ ਜਿਹੇ ਵਾਲਾ, ਇਹਦੇ ਲਾਈਟ ਦਾ ਦੂਏ ਦਾ ਪਤਾ ਹੀ ਨਹੀਂ ਲੱਗਦਾ ਹੈਗਾ।
ਹਾਂ। ਸਣੇ ਹੋਲਡਰ ਖੋਲ੍ਹ ਗਏ ਹੋਣੇ।
ਹੋਲਡਰ ਹੈਗਾ ਦਾ ਬੱਲਬ ਇਹ ਖੋਲ ਲੈ ਗਏ, ਉੱਥੇ ਰੱਖਦਾ।
ਅੱਛਾ। ਠੀਕ।
ਹੁਣ ਉਹ ਸਣੇ ਹੋਲਡਰ ਬੱਲਬ ਉੱਥੇ ਪਿਆ ਮੋਟਰ। ਮੈਨੂੰ ਕਹਿੰਦਾ ਜੇ ਗੇੜਾ ਜਾਣਾ, ਗੇੜਾ ਤਾਂ ਵੱਜਦਾ ਪਰ ਆਦ ਨਹੀਂ ਕਹਿੰਦਾ ਹੈਗਾ, ਭੁੱਲ ਜਾਂਦੇ ਆ।
ਹਾਂ ਹਾਂ। ਹੂੰ, ਭੁੱਲ ਜਾਂਦੇ ਆ।
ਹੁਣ ਉੱਥੇ ਬਾਜਰੇ ਚੂਹਾ ਵੜਦਾ, ਉਹ ਐਂ ਕਹਿੰਦੇ ਵੀ ਦਵਾਈ ਲੈ ਕੇ ਜਾਉਂਗੇ ਪੁੜੀਆਂ ਬਣਾ ਕੇ, ਜਦ ਬਾਜਰੇ ਕੋਲ ਚੱਲੀਏ ਜ਼ਿਆਦਾ ਆ ਜਾਂਦਾ, ਫੇਰ ਭੁੱਲ ਜਾਂਦੇ ਆ।
ਹੂੰ ਹੂੰ। ਅੱਛਾ। ਆ ਜਾਂਦੀ ਆ। ਹੁਣ ਜਿੱਦਣ ਆਪਣੇ ਮੈਚ ਦੇ ਦੇਖੇ ਆਪਾਂ ਨੇ ਉੱਥੇ ਬੈਠ ਕੇ ਮੋਟਰ ਪਰ, ਉੱਦਣ ਵਿੱਕੀ ਮੰਜੀ ਚੱਕ ਲਿਆ ਘਰ ਤੇ।
ਹਾਂ। ਹੂੰ।
ਉਹ ਸਾਹਮਣੇ ਮਤਲਬ ਕਿ ਚਾਚੇ ਨਾਲ ਦੇ ਮੱਕੀ ਮੰਜੀ ਪਈ ਆ ਵਿੱਕੀ ਦੀ।
ਹਾਂ।
ਉਰੇ ਬੈਠ ਕੇ ਯਾਦ ਆ ਜਾਂਦੀ ਹੈ ਵੀ ਲੈ ਕੇ ਜਾਣੀ ਹੈ, ਘਰ ਜਾ ਕੇ ਭੁੱਲ ਜਾਂਦਾ ਏ।
ਘਰ ਜਾ ਕੇ ਭੁੱਲ ਜਾਂਦਾ ਵੀ ਇੱਕਣ ਹੈ, ਪਤਾ ਨਹੀਂ ਕਿਆ ਚੱਲਦਾ ਸਿਸਟਮ। ਬਾਕੀ ਦੇਖਦੇ ਆ, ਮੀਂਹ ਵਾਲਾ ਦਾ ਕਰ ਦੇਣਾ ਮੀਂਹ ਫੇਰ ਦੁਬਾਰਾ।
ਹਾਂ ਹਾਂ।
ਜਿਹੜੇ ਹਿਸਾਬ ਨਾਲ ਵੱਟ ਹੋ ਗਏ ਨਾ, ਵੀ ਵੱਟ ਬਹੁਤ ਆ।
ਵੱਟ ਬਹੁਤ ਹੋ ਗਿਆ।
ਹੁਣ ਮੈਂ ਜੱਗੇ ਦਾ ਫੋਨ ਕੀਤਾ, ਕਿੱਥੇ ਆ? ਕਹਿੰਦਾ ਆ ਜਾ।
ਅੱਛਾ।
ਕਹਿੰਦਾ ਬੰਬ ਲਿਆਈ, ਮਗਰਾਬੀਆਂ ਬੈਠੇ, ਕਹਿੰਦਾ ਕਿੱਲੋ ਕੋ ਬੰਬ ਫੜ ਲਈ ਉੱਪਰ ਦੇ।
ਅੱਛਾ।
ਮੈਂ ਕੋਈ ਨਾ ਲਿਆਉਂਦਾ।
ਮਗਰਾਬੀ ਉਹਦੇ ਮਗਰਾਬੀ ਅੱਗੇ ਨਹੀਂ ਆਇਆ ਇੰਨੇ ਧਾਨ ਵੱਢੇ ਜਿੰਨੇ ਇੱਕ ਵੱਢਣ ਲੱਗੀ ਵੀ ਹੈ।
ਕਹਿੰਦਾ ਐਤੀ ਦਾ ਬਹੁਤ ਵੱਡੇ ਅੱਗੇ ਘੁੰਮਦੀਆਂ ਤਾਂ ਹੁੰਦੀਆਂ ਵਿੱਚ, ਚੱਲ ਅਸੀਂ ਕਹਿੰਦੇ ਹੋਰ ਜਾਨਵਰ ਫੜੀ ਜਾਂਦੀਆਂ, ਕਦੇ ਧਾਨ ਵੱਢੇ ਹੀ ਨਹੀਂ ਹੈਗੇ।
ਹਾਂ। ਇਹ ਤਾਂ ਹੈ।
ਧਾਨ ਵੱਢੇ ਤੇ ਆ ਖੱਤੀ ਵਿੱਚ ਥੋੜੇ ਜਿਹੇ ਇੱਥੇ ਵਿਚਾਲੇ ਉਹ ਉਰੇ ਤੇ ਮਗਰਾਬੀ ਵੱਢ ਕੇ ਚੱਕ ਕੇ ਡੱਕਾ ਇੱਥੇ ਆਲਣਾ ਪਾਉਂਦੀ ਅੰਬ, ਉਹ ਪਤਾ ਲੱਗਦਾ ਹੀ ਪਾਉਂਦੀ ਆ।
ਅੱਛਾ। ਹਾਂ ਹਾਂ ਹਾਂ।
ਉੱਥੇ ਪਤਾ ਹੀ ਨਹੀਂ ਲੱਗਦਾ, ਚੱਕਦੀਆਂ ਵੀ ਨਹੀਂ ਹੈਗੀਆਂ।
ਅੱਛਾ, ਧਾਨ ਵੱਢਦੀ ਵੀ ਨਹੀਂ ਹੈਗੀ, ਉਹ ਜੜ ਤੇ ਵੱਟ ਕੇ ਬਾਅਦ ਚ ਵੱਢਣਾ, ਦੇਖ ਲੈ।
ਜੜ ਤੇ ਪੱਟ ਕੇ ਜੜ ਵੀ ਧੋ ਦੇਣੀ ਐ ਨਾ, ਉਹ ਜੜ ਕੋਲ ਤੇ ਵੱਢ ਦਿੰਦੀ ਹੈ।
ਹਾਂ। ਉਹ ਜਿੱਥੇ ਚਿੱਟਾ ਚਿੱਟਾ ਜਿਹਾ ਵਿਚਾਲੇ ਜਿੱਥੇ ਜੜ ਕੋਲ ਤੇ ਉਹ ਚੀਜ਼ ਉਹਨੇ ਵੱਢਣੀ ਹੈ।
ਹਾਂ, ਉਹ ਵੱਢਦੀ ਆ, ਪਤਾ ਨਹੀਂ ਕਿਆ ਗੱਲਬਾਤ ਹੈ।
ਹਾਂ ਹਾਂ।
ਵੀ ਹੁਣ ਕੱਲ੍ਹ ਦਾ ਸਮਾਨ ਲਾਈ ਬੂਟੀ ਬਹੁਤ ਹੈ, ਜਾਣੀ ਬਚਾਓ ਹੈ ਕੱਲ੍ਹ ਦਾ, ਕੁਛ ਮਾੜਾ ਮੋਟਾ ਹੀ ਫਰਕ ਹੈ।
ਅੱਛਾ। ਹੂੰ ਹੂੰ।
ਐਂ ਤਾਂ ਹੁਣ ਮੈਨੂੰ ਰੀਲਾਂ ਵੀ ਬਹੁਤ ਬੱਸ ਤੇ ਆ ਲਈਆਂ, ਹੁਣ ਤਾਂ ਦੂਜੇ ਹੀ ਆਉਂਦੀਆਂ ਵੀ ਆਹ ਉਹ ਬੈਠਾ ਆਏ ਮੱਥੇ ਹੱਥ ਰੱਖੀ।
ਅੱਛਾ। ਹਾਂ ਹਾਂ, ਉਹ ਆਈ ਮੈਂ ਵੀ ਦੇਖੀ ਆ ਉਹ।
ਮੈਂ ਸਰਬਜੀਤ ਨੂੰ ਵੀ ਸੈਂਡ ਕਰੀ ਸੀ, ਮਾਂ ਲੈ ਫੜ ਭਾਈ।
ਹਾਂ।
ਉਹ ਕਹਿੰਦੇ ਕਾਹਤੇ ਬੈਠਾ? ਉਹ ਕਹਿੰਦਾ ਖਰਾਬ ਕਰਦੀ ਆ ਕਾਲੀ
ਜਦ ਹਾਂ, ਉਹ ਜਦ ਜਾਂ ਕਾਲੀ ਘੁੱਗੀ ਕਹਿੰਦੇ ਉਹ।
ਹਾਂ, ਕਾਲੀ ਘੁੱਗੀ ਦੱਸਦੇ ਆ।
ਹੈ ਫਿਰਦੀ ਮਗਰਾਬੀ ਜੀ, ਉਹ ਆਪਾਂ ਮਗਰਾਬੀ ਕਹਿੰਦੇ ਉਹਨੂੰ।
ਆਪਾਂ ਮਗਰਾਬੀ ਕਹਿੰਦੇ ਆ, ਜਲ ਕੁੱਕੜੀ ਵੀ ਕਹਿੰਦੇ ਨੇ ਇਹਨੂੰ।
ਹਾਂ।
ਵੀ ਮਕਰਾਬੀ ਵੀ ਕਹਿ ਦਿੰਦੇ ਆ, ਮੁਕਰਾਬੀ ਵੀ ਕਹਿੰਦੇ ਆ, ਗੱਗੇ ਗਲੀ ਵੀ ਪੈ ਜਾਂਦੀ, ਕੱਕੇ ਗਲੀ ਪੈ ਜਾਂਦੀ ਹੈ।
ਹਾਂ।
ਕਈ ਕਿਸਮ ਦਾ ਨਾਂ ਹੈ ਇਹਦਾ।
ਹੂੰ।
ਹੈ ਨਾਂ ਤਾਂ ਇਹਦੇ ਬਦਲ ਦਿੰਦੇ ਜੇ ਖਾਣੇ ਵਾਲੇ ਹੁੰਦੇ ਨੇ। ਇਹ ਉਹ ਦੂਏ ਪਾਸੇ ਨੂੰ ਇਹਦਾ ਕੱਦਾ ਤੜਕਾ ਲਾ ਦੇਣਾ ਤੈਨੂੰ।
ਇਹ ਤਾਂ ਹੈ।
ਹਾਂ, ਫੇਰ ਤਾਂ ਨਾਂ ਬਦਲ ਹੋ ਜਾਂਦਾ ਇਹਦਾ।
ਹੂੰ।
ਹੈ ਵੀ ਬਹੁਤ ਹੈ, ਟੋਭੇ ਕਰਕੇ ਬਹੁਤ ਹੈ।
ਹਾਂ ਹਾਂ, ਬਹੁਤ ਹੈ।
ਹੁਣ ਵੀ ਮੈਂ ਦੇਖਿਆ ਉੱਥੇ ਪਾਣੀ 'ਚ ਗੋਤੇ 'ਚ ਮਾਰ ਕੇ ਵਿੱਕੀ ਨੇ ਡੋਲ ਬੈਠੇ ਫੰਗ ਦਿਖਾਉਂਦੇ ਆਪਣੇ।
ਅੱਛਾ।
ਵੀ ਐਕਣ ਦਾ ਇਹਨਾਂ ਦਾ ਉਹ ਚੱਲਦਾ।
ਹੂੰ ਹੂੰ। ਚਲੋ ਜੀਰੀ ਦਾ ਨਿਬੜ ਗਿਆ ਜੀ ਇਹ ਤਾਂ ਸਾਰਾ ਹੀ।
ਮਜੀਰੀ ਹੁਣ ਸਾਡੇ ਨਿਬੜੇ ਪਈ ਆ।
ਬਾਹਰ ਰਹਿ ਗਿਆ ਵਿੱਕੀ ਨਾਲ ਦਾ ਲਾਉਣ ਨੂੰ, ਇਹ ਵੀ ਕੱਲ੍ਹ ਨੂੰ ਲੱਗ ਜੂਗਾ।
ਹਾਂ, ਦੇਖਦੇ ਭਈਏ ਟੱਕਰ ਜਵੇ ਨਾ ਇਹਨੂੰ ਤਾਂ ਐ।
ਹੂੰ ਹੂੰ।
ਜਾਂ ਭਈਏ ਟੱਕਰ ਕੇ ਜੇ ਲਾ ਦੇਣਾ, ਭਈਏ ਪਰਸੋਂ ਨੂੰ ਕਹਿੰਦੇ ਆ।
ਇਹ ਤਾਂ ਹੈ।